ਅਮਰਤ ਸਰ ਦੇ ਵਿੱਚ ਇੱਕ ਕੱਪੜੇ ਦੀ ਮੇਲ ਹੈ। ਉਹਦਾ ਨਾਮ ਹੈ ਅਵਚਲ ਟੈਕਸਟਾਈਲ ਮੇਲ। ਕੋਈ ਜਾਣਾ ਜਾਵੇ ਉਹ ਆਵੇ। ਉਹਨਾਂ ਨੇ ਨਾ ਕੱਪੜੇ ਦੇ ਉੱਤੇ ਛਾਪਾ ਪਾਏ ਜੇ। ਕੱਪੜੇ ਦੇ ਉੱਤੇ ਜੋ ਮਰਜ਼ੀ ਲਿਖਾਣਾ ਚਾਹੋ ਕੋਈ ਕਰੋ। 1.5-2 ਕਰੋੜ ਦੀ ਮਸ਼ੀਨ ਨਵੀਂ ਲਿਆਂਦੀ ਹੈ। ਮੈਨੂੰ ਕਹਿੰਦੇ ਕੀਰਤਨ ਕਰੋ ਪਿਆਰ ਵਾਲੇ ਹੀ ਉਹ 2 ਕਰੋੜ ਦੀ ਮਸ਼ੀਨ 'ਚ ਉਹਨਾਂ ਨੇ ਕੱਪੜੇ ਦੇ ਉੱਤੇ ਸਭ ਤੋਂ ਪਹਿਲੇ ਬਾਬਾ ਦੀਪ ਸਿੰਘ ਦਾ ਸਰੂਪ ਛਾਪਿਆ ਆਖੋ ਸਤਿਨਾਮ ਵਾਹਿਗੁਰੂ ਬਾਬਾ ਜੀ ਦਾ ਸਰੂਪ ਫੋਟੋ ਜਦੋਂ ਦਾਸ ਨੇ ਕੀਰਤਨ ਕੀਤਾ ਮੈਨੂੰ ਜਾਣਕਾਰੀ ਸੀ ਪਰਿਵਾਰ ਬਾਰੇ ਵੀ ਬਾਬਾ ਜੀ ਦੇ ਭਗਤ ਹੈਗੇ ਬਾਬਾ ਦੀਪ ਸਿੰਘ ਤੇ ਸ਼ਰਦ ਹੈ ਉਹ ਘੰਟਾ ਕੀਰਤਨ ਕੀਤਾ ਤੇ ਸਾਰਾ ਹੀ ਬਾਬਾ ਜੀ ਦੀ ਵਡਿਆਈ ਬਾਬਾ ਦੀ ਛੇ ਦੀ ਵਡਿਆਈ ਜਦੋਂ ਸਮਾਪਤੀ ਹੋ ਗਈ ਨਾ ਜੀ ਅਰਦਾਸ ਹੁਕਮਨਾਮਾ ਬਸ ਇੱਕ ਦੋ ਮਿੰਟ ਦੀ ਗੱਲ ਜੀ ਜਦੋਂ ਸਮਾਪਤੀ ਹੋ ਗਈ ਹੁਕਮਨਾਮਾ ਵੀ ਹੋ ਗਿਆ ਦੇਖ ਵੀ ਵਰਤ ਨਹੀਂ ਮੇਰੇ ਤੋਂ ਨਾ 6 ਇੰਚ ਲੰਬਾ ਇੱਕ ਸਰੀਰ ਕਹਿੰਦਾ ਭਾਈ ਸਾਹਿਬ ਸਾਈਡ ਤੇ ਆਜੋ ਆਹ ਕੋ ਸਾਤਨਾ ਮੈਨੂੰ ਕਹਿੰਦਾ ਸਾਈਡ ਤੇ ਆਜੋ ਸਾਡਾ ਥੋੜਾ ਜਿਹਾ ਰੋਜ ਦਾ ਹੀ ਕੰਮ ਹੈ ਮੈਂ ਕਿਹਾ ਇਹਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਬਾਬਾ ਜੀ ਦੀ ਆਹ ਕੋ ਸਾਤ ਇਹ ਤਾਂ ਹੀ ਮੈਨੂੰ ਕਹਿੰਦਾ ਸਾਈਡ ਤੇ ਆਜੋ ਕਿ ਕੀਰਤਨ 'ਚ ਕੋਈ ਗੱਲ ਨਹੀਂ ਉਹ ਪ੍ਰੇਮ ਦੀ ਗੱਲ ਨਹੀਂ ਕਹੀ ਜਿਹੜੀ ਬਰਦਾਸ਼ਤ ਮੈਂ ਆ ਗਿਆ ਸਾਈਡ ਤੇ ਮੈਂ ਕਿਹਾ ਦੱਸੋ ਮੈਨੂੰ ਕਹਿੰਦਾ ਮੈਂ ਮੈਨੂੰ ਜਾਣਦੇ ਹੋ ਮੈਂ ਕਿਹਾ ਜੀ ਨਹੀਂ ਕਹਿੰਦਾ ਮੈਂ ਅੰਮ੍ਰਿਤਸਰ ਦਾ ਵੱਡਾ ਡਾਕਟਰ ਆ ਐਮ ਡੀ ਪਰਮਜੀਤ ਸਿੰਘ ਰਾਣਾ ਮੈਂ ਨਾਂ ਤਾਂ ਲਿਆ ਪੁੱਛ ਲੋ ਜਾ ਕੇ ਕਹਿੰਦਾ ਮੈਂ ਅੰਮ੍ਰਿਤਸਰ ਦਾ ਵੱਡਾ ਡਾਕਟਰ ਆ ਉਹ ਤਾਂ ਨਾਂ ਛੋਟਾ ਹੀ ਲੈਦੇ ਮੇਰਾ ਰਾਣਾ ਐਮ ਡੀ ਤੇ ਮੈਂ ਆਪਰੇਸ਼ਨ ਕਰਦਾ ਕਹਿੰਦਾ ਤੁਸੀਂ ਬਾਬਾ ਜੀ ਦੇ ਭਜਨ ਸੁਣਾਏ ਐ ਮੈਨੂੰ ਕਹਿਣ ਲੱਗਾ ਵੀ 20 25 ਚਾਂਸ ਮੇਰੀਆਂ ਅੱਖਾਂ ਸਾਹਮਣੇ ਹੋਏ ਪਰ ਮੈਂ ਤੁਹਾਨੂੰ ਇੱਕੋ ਹੀ ਸੁਣਾਵਾਂ ਮੇਰਾ ਸਿਰ ਚ ਹੋ ਗਿਆ ਬਾਬਾ ਜੀ ਅੱਗੇ ਮੈਂ ਗਿਆ ਬਾਬਾ ਜੀ ਮੈਂ ਸਮਝਦਾ ਸੀ ਕੋਈ ਗਲਤੀ ਲੱਭੂਗਾ ਇਹ ਤੇ ਆਪਣਾ ਹੀ ਭਰਾ ਨਿਕਲੇ ਆਖੋ ਸਤਨਾ ਇਹ ਵੀ ਤੁਹਾਡਾ ਹੀ ਭਰਾ ਹੈ ਉਹਨੇ ਵਜਨ ਸੁਣਾਇਆ ਜੀ ਕੋਈ 50 55 ਸਾਲ ਦੀ ਮਾਤਾ ਉਹਦੀ ਛਾਤੀ 'ਚ ਗਿਲਟੀਆਂ ਹੋ ਗਈ ਇਹ ਡਾਕਟਰ ਸੁਣਾ ਰਿਹਾ ਜਾ ਕੇ ਕੁਝ ਕਰ ਲੈ ਕਹਿੰਦੇ ਐਕਸਟਰਾ ਹੋਇਆ ਗਿਲਟੀਆਂ ਨਿਕਲੀਆਂ ਕਹਿੰਦੇ ਮੈਂ ਮਾਤਾ ਨੂੰ ਕਿਹਾ ਆਪਰੇਸ਼ਨ ਹੋਣਾ ਉਹ ਗੋ ਮਾਤਾ ਕਹਿੰਦੀ ਜੀ ਕਿੰਨੇ ਕੇ ਪੈਸੇ ਲੱਗਣਗੇ ਕਹਿੰਦੇ ਮੈਂ ਆਖਿਆ ਜੀ 20000 ਲੱਗੇਗਾ ਜੇ ਤੁਸੀਂ ਕਰਾਉਣਾ ਹੈ ਤੇ 10000 ਅਡਵਾਂਸ 10 ਆਪਰੇਸ਼ਨ ਤੋਂ ਬਾਅਦ ਦੇ ਦੇਣਾ ਕਹਿੰਦੇ ਉਹਨਾਂ ਨੇ 10000 ਦਿੱਤਾ ਕੁਝ ਦਵਾਈਆਂ ਦੇ ਦਿੱਤੀਆਂ ਖਾਣਾਂ ਦਾ ਆਪਰੇਸ਼ਨ ਦੀ ਡੇਟ ਦੇਤੀ ਵੀ ਪਰਸੋਂ ਚੌਥ ਹੋ ਜਾਏਗਾ ਉਹ ਮੈਨੂੰ ਡਾਕਟਰ ਬਜਨ ਸੁਣਾ ਰਿਹਾ ਹੈ ਰਾਣਾ ਜੀ ਕਹਿੰਦੇ ਮੈਨੂੰ ਇੱਕ ਗੱਲ ਅਗਲੇ ਦਿਨ ਬਾਹਰ ਜਾਣਾ ਪੈਗੇ ਵਿਦੇਸ਼ ਵਿੱਚ ਕਹਿੰਦੇ ਮੈਂ ਮਾਤਾ ਨੂੰ ਫੋਨ ਕੀਤਾ ਤੇ ਦੱਸ ਦਿੱਲੀ ਮੈਂ ਵਿਦੇਸ਼ ਜਾ ਰਿਹਾ ਤੇ ਗਿਲਟੀ ਦਾ ਆਪਰੇਸ਼ਨ ਇਹੋ ਜਿਹਾ ਹੁੰਦਾ ਵੀ ਹਫਤਾ 10 ਦਿਨ ਅੱਗੇ ਪਿੱਛੇ ਵੀ ਹੋ ਸਕਦਾ ਤੇ ਮੈਂ ਹੁਣ ਤੋਂ 15 ਦਿਨ ਬਾਅਦ ਤੁਹਾਡਾ ਆਪਰੇਸ਼ਨ ਕਰਾਂਗਾ ਆ ਕੇ ਫੋਨ ਕਰਤਾ ਹੋ ਗਿਆ ਹੋ ਗਿਆ ਸੰਗਤ ਜੀ ਇਹ ਡਾਕਟਰ ਨੇ ਬਚਨ ਸੁਣਾਇਆ ਉਹ ਮਾਤਾ ਛੀਦਾ ਤੇ ਬੈਠੀ ਹੋਈ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵੰਡ ਚ ਆ ਉਹਦੀ ਇੱਕ ਸਹੇਲੀ ਗੁਰਮੁਖ ਉਹਨੇ ਪੁੱਛ ਲਿਆ ਬੜੀ ਉਦਾਸ ਬੈਠੀ ਐ ਉਹ ਮਾਤਾ ਕੋ ਕਹਿੰਦੀ ਕੱਲ ਮੇਰਾ ਆਪਰੇਸ਼ਨ ਸੀ ਡਾਕਟਰ ਨੂੰ ਬਾਹਰ ਜਾਣਾ ਪੈ ਗਿਆ ਛਾਤੀ ਦੀ ਗਿਲਟੀ ਐ ਤੇ ਮੈਂ ਉਹ ਕਰਕੇ ਫਿਰ ਆਪਰੇਸ਼ਨ ਮਿਸ ਹੋ ਗਿਆ ਥੋੜਾ ਉਦਾਸ ਉਹ ਗੁਰਮੁਖ ਸਹੇਲੀ ਕਹਿੰਦੀ ਐ ਵੀ ਤੈਨੂੰ ਤੇ 15 ਦਿਨਾਂ ਦਾ ਸਮਾਂ ਮਿਲ ਗਿਆ ਤੂੰ 15 ਦਿਨ ਹਾਜ਼ਰੀ ਲਾ ਕਹਿੰਦੀ ਕੀ ਕਰਾਂ ਉਹ ਸਹੇਲੀ ਕਹਿੰਦੀ ਤੂੰ ਬਾਬਾ ਜੀ ਦੇ ਦਰ ਤੇ ਬੈ ਕੇ 200 ਬਣੀ ਸਾਹਿਬ ਦੇ ਪਾਠ ਰੋਜ਼ ਕਰ ਉਹ ਇਹ ਗੱਲ ਦੂਜੇ ਬੰਨੇ ਨਾ ਖੜੇ ਹੋ ਮੈਨੂੰ ਬੋਲਣੀ ਪੈਣੀ ਹੈ ਤੂੰ じゃ ਗੁਰਮੁਖ ਸਹਿਲੀ ਨੇ ਕੀ ਕਿਹਾ ਵੀ ਜਿਹੜੀ ਜੋਤ ਹੈ ਨਾ ਜੋਤ ਜਿੱਥੇ جگਦੀ ਇਹਨੂੰ ਦੂਜੇ ਬੰਨੇ ਨਾ ਖੜੇ ਹੋ ਸ਼ਰਦਾ ਵਾਲਿਆਂ ਵਾਸਤੇ ਬੜਾ ਕੋਝ ਹੈ ਵੀ ਉਹ ਜੋਤ ਦਾ ਹਲਕਾ ਜਿਹਾ ਭਾਵੇਂ ਘੋ ਲੈ ਕੇ ਨਾ ਮਾੜਾ ਜਾਈ ਉਹ ਜਗ੍ਹਾ ਤੇ ਮਲਣਾ ਜਿੱਥੇ ਮੁਸ਼ਕਲ ਹੈ ਤੇ ਰੋਜ਼ ਅਰਦਾਸ ਕਰ ਦੇਗ ਲੈ ਕੇ ਬਾਬਾ ਜੀ 15 ਨੇ ਨੇ ਪਰੇਸ਼ਨ ਹੈ ਠੀਕ ਠਾਕ ਹੋ ਜੇ ਆਖੋ ਸਤਨਾਮ ਵਾਹਿਗੁਰੂ ਠੀਕ ਠਾਕ ਹੋ ਜੇ ਉਹਨੇ ਸ਼ੁਰੂ ਕਰਤਾ ਉਸੇ ਤਰ੍ਹਾਂ ਜੋ ਉਹਦੇ ਕਿ ਉਹਦੀ ਹਾਜ਼ਰੀ ਲਾਉਣੀ ਸ਼ਰਦਾ ਨਾਲ ਇਧਰ ਦੋਸ ਮਨੀ ਸਾਹਿਬ ਦੇਖ ਲੈ ਕੇ ਅਦਾਸ ਰੋਜ ਉਹ ਮਾਤਾ ਜੀ ਜਿਹਦਾ ਆਪਰੇਸ਼ਨ ਸੀ ਬਾਕੀ ਮੈਂ ਇੱਕ ਅੱਧਾ ਮਿੰਟ ਬੋਲ ਜਾਵਾਂ ਬਾਬਾਈ ਦੇ ਘਰ 'ਚ ਇੰਨੀ ਸ਼ਰਦਾ ਰੱਖਿਓ ਇਹ ਚੀਜ਼ਾਂ ਤੇ ਕਿੰਤੂ ਪ੍ਰੰਤੂ ਨਾ ਕਰਿਓ ਜੋਤ ਤੇ ਮੈਂ ਖੁਦ ਮਹਾਪੁਰਸ਼ਾਂ ਤੋਂ ਸੁਣਿਆ ਐ ਜੁੜੇ ਹੋਇਆ ਤੋ ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ ਸ਼ਹੀਦ ਸਿੰਘਾਂ ਦੇ ਦਰ ਤੇ ਜਿਹੜੀ ਜੋਤ ਵੀ ਜਗਦੀ ਹੋਵੇ ਉਹਦੇ ਆਸੇ ਪਾਸੇ ਵੀ ਸ਼ਹੀਦੀ ਫੌਜਾਂ ਦਾ ਪੈਰਾ ਹੁੰਦਾ ਇਹ ਪੈਰਾ ਹੁੰਦਾ ਜੀ ਉਹ ਪੈਰਾ ਕੰਮ ਕਰਦਾ ਦੂਜਾ ਮੈਨੂੰ ਦੱਸਿਆ ਸੀ ਮਹਾਪੁਰਸ਼ਾਂ ਨੇ ਇੱਕ ਜੋਤ ਦੇ ਕੋਸ਼ ਗੁਪਤ ਰੂਹਾਂ ਸ਼ੀਧੀ ਉਹਨਾਂ ਦਾ ਪਹਿਰਾ ਹੁੰਦਾ ਹੈ। ਕੰਮ ਹੋ ਕਰ ਵੀਆ। ਦੂਜਾ ਮੈਨੂੰ ਦੱਸਿਆ ਸੀ ਕਹਿੰਦੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਜ਼ਰੂਰ ਕਰਿਆ ਕਰ ਮੈਨੂੰ ਕਿਹਾ। ਨਿਸ਼ਾਨ ਸਾਹਿਬ ਕੋਲ ਜਾ ਕੇ ਨਾ ਕੋਈ ਕਿੰਤੂ ਕਰੇ ਕੋਈ ਗੱਲ ਨਹੀਂ। ਪਤਾ ਦੇਖਿਆ ਕਰ। ਮੈਂ ਕਿਹਾ ਇਹ ਕਿਉਂ? ਕਹਿੰਦੇ ਜਿੱਥੇ ਨਿਸ਼ਾਨ ਸਾਹਿਬ ਲੱਗਾ ਹੋਵੇ ਗੁਰੂ ਘਰ ਵਿੱਚ ਉੱਥੇ ਵੀ ਸ਼ਹੀਦੀ ਫੌਜਾਂ ਦਾ ਗੁਪਤ ਪਹਿਰਾ ਹੁੰਦਾ ਜਿਕਾਰਾ ਦੇ ਗੱਜ ਕੇ ਪਿਆਰ ਲੈ। ਆਸ ਇਹ ਚੀਜ਼ਾਂ ਸੰਗਤ ਚ ਲੱਭਣਗੀਆਂ ਬਾਹਰੋਂ ਨਹੀਂ ਲੱਭਣੀ ਦਾਸ ਦਾ ਕੋਈ ਹੋਰ ਮਸਲਬ ਨਹੀਂ ਸ਼ਰਦਾ ਸਿੱਖੀ ਦਾ ਮੋਢ ਹੈ ਮੋਢ ਆਖੋ ਸਤਨਾਮ ਇਹ ਸ਼ਰਦਾ ਹੀ ਨਹੀਂ ਤੇ ਕੁਝ ਵੀ ਨਹੀਂ ਸ਼ਰਦਾ ਰੱਖੋ ਜੋਤ ਤੇ ਸ਼ਰਦਾ ਰੱਖੋ ਨਿਸ਼ਾਨ ਸਾਹਿਬਾਂ ਨੂੰ ਨਮਸਕਾਰ ਕਰਨ ਤੇ ਜਨ ਪ੍ਰੇਮ ਕੀਓ ਨਹੀਂ ਤੇ ਨਹੀਂ ਪ੍ਰਭੂ ਚਲੋ ਉਹ ਮਾਤਾ ਹਜਰੀ ਲਾਂਦੀ ਲਈ ਇਹ ਮੈਨੂੰ ਡਾਕਟਰ ਭਜਨ ਸੁਣਾ ਰਿਹਾ ਵੀ ਮੈਂ ਬਾਹਰੋਂ ਆਇਆ ਅਗਲੇ ਦਿਨ ਬੁਲਾ ਲਿਆ ਇਤਨਾ ਇਤਨਾ ਐਕਸਰੇ ਦੁਬਾਰਾ ਕਰਾ ਕੇ ਤੇ ਆਜੋ ਤੁਹਾਡਾ ਕੱਲ ਪ੍ਰੈਸ਼ਰ ਇਹ ਡਾਕਟਰ ਸੁਣਾ ਰਿਹਾ ਹੈ ਕਿ ਸਾਡੀ ਥਿਉਰੀ ਹੈ ਕਿ ਜੇ ਪ੍ਰੈਸ਼ਰ ਜਦੋਂ ਵੀ ਕਰਨਾ ਹੋਵੇ ਦੁਬਾਰਾ ਐਕਸਰੇ ਕਰਾਣੇ ਆ ਵੀ ਗਿਲਟੀ ਵੱਡੀ ਹੋਈ ਹੈ ਕਿ ਛੋਟੀ ਹੋਈ ਹੈ ਕਿ ਆਪਣੀ ਜਗ੍ਹਾ ਤੋਂ ਹਿਲਜੁਲ ਗਈ ਹੈ ਉਸ ਹਿਸਾਬ ਨਾਲ ਕਰਨਾ ਹੁੰਦਾ ਹੈ ਕਹਿੰਦੇ ਅਸੀਂ ਦੁਬਾਰਾ ਐਕਸ-ਰੇ ਕਰਾ ਕੇ ਬੁਲਾ ਰਿਆ ਕਹਿੰਦੇ ਮਾਤਾ ਸਟ੍ਰੈਚਰ ਤੇ ਬਹਿ ਗਈ ਲੰਮੇ ਪੈ ਗਈ ਹੁਣ ਲੈ ਚੱਲਿਆਂ ਆਪਰੇਸ਼ਨ ਲਈ ਡਾਕਟਰ ਪਰਮਜੀਤ ਸਿੰਘ ਰਾਣਾ ਸੁਣਾ ਰਿਹਾ ਹੈ ਬਚਨ ਕਹਿੰਦੇ ਜਦੋਂ ਸਾਡੀ ਇੱਕ ਥਿਊਰੀ ਹੈ ਵੀ ਐਕਸ-ਰੇ ਦੁਬਾਰਾ ਵੇਖਣਾ ਹੈ ਨਵਾਂ ਕਰਾ ਕੇ ਕਹਿੰਦੇ ਜਦੋਂ ਮੈਂ ਐਕਸ-ਰੇ ਵੇਖਿਆ ਜਿਹੜਾ ਕਰਾਇਆ ਮਾਤਾ ਨੇ ਕਦੀ ਮੈਂ ਉਲਟਾ ਕਰਾਂ ਕਦੀ ਸਿੱਧਾ ਕਰਾਂ ਗਿਲਟੀ ਨਜ਼ਰ ਹੀ ਨਾ ਆਵੇ ਵਿੱਚ ਆਖੋ ਸਤਨਾ ਅਸੀਂ ਕਹਿੰਦੇ ਘੰਟਾ ਰੋਕ ਕੇ ਦੁਬਾਰਾ ਐਕਸਰੇ ਕਰਾਇਆ ਵੀ ਪਤਾ ਨਹੀਂ ਗਲਤ ਹੋ ਗਿਆ ਜਿਹੜਾ ਦੁਬਾਰਾ ਕਰਾਇਆ ਉਹਦੇ 'ਚ ਵੀ ਗਿਲਟੀ ਨਾ ਆਵੇ ਕਹਿੰਦੇ ਮੈਂ ਮਾਤਾ ਨੂੰ ਕਿਹਾ 15 ਦਿਨ ਪਹਿਲੇ ਜਿਹੜਾ ਐਕਸਰੇ ਕਰਾਇਆ ਲਿਆਂਦਾ ਨਾਲ ਕਹਿੰਦੀ ਹਾਂ ਉਹ ਸਟ੍ਰੈਚਰ ਦੇ ਉੱਤੇ ਨਿੱਗੀ ਜੀ ਕੁੰਡੀ ਸੀ ਲੋਹੇ ਦੀ ਤੇ ਉਹਦੇ ਨਾਲ ਲਫਾਫਾ ਡੰਗਿਆ ਸੀ ਉਹ ਕਹਿੰਦੇ ਮੈਂ ਉਹਦੇ ਚ ਪੁਰਾਣਾ ਅਕਸਰੇ ਦੇਖਿਆ ਤੇ ਉਹਦੇ ਚ ਗਿਲਟੀ ਹੈਗੀ ਐ ਨਵੇਂ ਆ ਜਾਈਂ ਕਹਿੰਦੇ ਮੈਂ ਮਾਤਾ ਨੂੰ ਸਟ੍ਰੇਚਰ ਤੇ ਲੰਮੇ ਪਿਆ ਪਿਆ ਕਿਹਾ ਵੀ ਮਾਦਾ ਜੀ ਕੀ ਕਰਦੇ ਰਹੇ ਹੋ ਮੈਂ 15 ਦਿਨ ਬਾਹਰ ਗਿਆ ਕੀ ਕਰਦੇ ਰਹੇ ਹੋ ਉਹ ਕਹਿੰਦੀ ਪੁੱਤਰ ਮੈਨੂੰ ਕੋਈ ਗੁਰਮੁਖ ਸੇਲੀ ਮਿਲੀ ਸੀ ਉਹਨੇ ਕਿਹਾ ਸੀ ਦੋ ਪਾਰਸੋ ਮਨੀ ਸਾਹਿਬ ਜੋਤ ਦੀ ਹਾਜ਼ਰੀ ਸ਼ਰਦਾ ਨਾਲ ਤੇ ਰੋਜ਼ ਕੜਾ ਪ੍ਰਸ਼ਾਦ ਕਰਾ ਕੇ ਅਰਦਾਸ ਕਰੀ ਜਾਓ ਤੇ ਅਰਦਾਸ ਕਹਿਣਾ ਬਾਬਾ ਦੀਪ ਸਿੰਘ ਜੀ ਆਪਰੇਸ਼ਨ ਠੀਕ ਠਾਕ ਹੋ ਜੇ ਆਖੋ ਸਤਨਾਮ ਉਹ ਆਪਰੇਸ਼ਨ ਠੀਕ ਠਾਕ ਹੋ ਜੇ ਇਹੋ ਜੇ ਡਾਕਟਰ ਚਾਹੀਦੇ ਆ ਜਿਉ ਡਾਕਟਰ ਚਾਹੁੰਦਾ ਦੁਬਾਰਾ ਕਾਰਵਾਈ ਪਾ ਕੇ ਆਪਣੀ ਮਾਇਆ ਬਣਾ ਸਕਦਾ ਸੀ ਆਖੋ ਸਤਨਾਮ ਪਰ ਸੱਚ ਸੀ ਉਹਨੇ ਕਹਿਤਾ ਮਾਤਾ ਬਾਬਾ ਜੀ ਤੇਰੇ ਤੇ ਜਿਆਦਾ ਹੀ ਦਿਆਲੂ ਹੋ ਗਏ ਆ ਕੋਸਾਤ ਵਾਏ ਬਾਬਾ ਦੀਪ ਸਿੰਘ ਤੇਰੇ ਤੇ ਜਿਆਦਾ ਹੀ ਦਿਆਲੂ ਹੋ ਗਏ ਕਹਿੰਦੀ ਕੀ ਹੋਇਆ ਉਹ ਨਮੇ ਪਾ ਵੀ ਮਾਤਾ ਤੇਰਾ ਪ੍ਰੇਸ਼ਣ ਨਹੀਂ ਹੋਣਾ ਉਹ ਘਰ ਆ ਗਈ ਵੇ ਹੁਣ ਅਜ ਕੀ ਪ੍ਰੋਬਲਮ ਆ ਗਈ ਮਾਤਾ ਬਾਬਾ ਦੀਪ ਸਿੰਘ ਤੇਰੇ ਤੇ ਜਿਆਦਾ ਹੀ ਪ੍ਰਸੰਨ ਹੋ ਗਏ ਐ ਤੂੰ ਅਰਦਾਸ ਕਰਦੀ ਰਹੀ 15 ਦਿਨ ਆਪਰੇਸ਼ਨ ਠੀਕ ਠਾਕ ਹੋ ਜੇ ਬਾਬਾ ਦੀਪ ਸਿੰਘ ਜਿਆਦਾ ਦੇ ਆਲੂ ਹੋ ਗਏ ਬਾਬਾ ਦੀਪ ਸਿੰਘ ਕਹਿੰਦੇ ਹੋਣ ਹੀ ਨਹੀਂ ਦੇਣਾ ਬੋਲੇ ਸੋਨਹਾ ਸਨੀਆਂ ਅਕਾਊਂਟੈਂਡਰ ਨੂੰ ਇਸ਼ਾਰਾ ਕੀਤਾ 10000 ਲਿਆਓ ਇਹੋ ਜੇ ਡਾਕਟਰ ਨੀ ਜਲਵ ਦੇ ਉਹ 10000 ਆਇਆ ਮਾਤਾ ਜੀ ਦੇ ਤਲੀ ਤੇ ਰੱਖਿਆ ਮਾਤਾ ਜੀ ਇਹ ਬਾਬਾ ਜੀ ਜਾਣਨ ਉਹਨਾਂ ਦੀ ਲੀਲਾ ਜਾਣੇ ਜਿਹੜੀ 15 ਦਿਨ ਦਵਾਈ ਖਾਂਦੇ ਰਹੇ ਹੋ ਜਿਹੜੀ ਸੋਮਨੀ ਸਾਹਿਬ ਦੀ ਹਾਜ਼ਰੀ ਲਾਂਦੇ ਰਹੇ ਹੋ ਜੋਤ ਦੀ ਹਾਜ਼ਰੀ ਅਰਦਾਸ ਦੀ ਹਾਜ਼ਰੀ ਲਾਂਦੇ ਰਹੇ ਹੋ ਦੇਖ ਲੈ ਕੇ ਉਹ ਸਾਰੀ ਗਿਲਟੀ ਅੰਦਰ ਹੀ ਘੁਲ ਗਈ ਆਖੋ ਸਤਨਾਮ ਤੁਹਾਡੇ ਪਰੇਸ਼ਨ ਦੀ ਲੋੜ ਨਹੀਂ ਬਾਬਾ ਜੀ ਜਿਆਦਾ ਦਿਆਲੂ ਹੋਗੇ ਤੁਸੀਂ ਅਰਦਾਸ ਕਰਦੇ ਰਹੇ ਪਰੇਸ਼ਨ ਠੀਕ ਠਾਕ ਹੋ ਜਾਏ ਬਾਬਾ ਜੀ ਦੀ ਮੌਜ ਦੀ ਕੀ ਗੱਲ ਹੈ ਬਾਬਾ ਜੀ ਕਹਿੰਦੇ ਹੌਣ ਹੀ ਨਹੀਂ ਦੇਣਾ ਇੱਕ ਕਰਜਕਾਰਾ ਬਲਾਓ ਸਾਰੀ ਸੰਗਤ ਗੱਜ ਕੇ ਅਰਦਾਸ ਚ ਇੰਨੀ ਤਾਕਤ ਹੈ ਅੱਜ ਤੁਸੀਂ ਭਾਈ ਨਰਿੰਦਰ ਸਿੰਘ ਜੀ ਜਿਨ੍ਹਾਂ ਕੋ ਸਟੇਜ ਦੀ ਡਿਊਟੀ ਹੁੰਦੀ ਹੈ ਉਹਨਾਂ ਕੋਲੋਂ ਕਿੰਨੇ ਵਜਨ ਸੁਣੇ ਬਾਬਾ ਦੀਪ ਸਿੰਘ ਜੀ ਦੁਪਹਿਰੇ ਵਾਰੇ ਦੁਪਹਿਰੇ ਦੀ ਵਡਿਆਈ ਦੁਪਹਿਰੇ ਦੀ ਮਹਾਨਤਾ ਔਰ ਵੇਖੋ ਵਾੜ ਲੱਗੀ ਰਵੇ ਇੱਥੇ ਮਹੀਨੇ ਚ ਇੱਕ ਐਤਵਾਰ ਚਾਟੀਵਿੰਡ ਚੌਂਕ ਉਚਾਰੇ ਐਤਵਾਰ ਦੁਪਹਿਰਾ ਫੋਨ ਮੈਂ ਜਦੋਂ ਆਇਆ ਨਾ ਅਮਰੋਸਰੋ ਤਕਰੀਬਨ 1.5 ਲੱਖ ਬੰਦਾ ਦੁਪਹਿਰਾ ਕੱਟ ਰਿਹਾ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵਿੰਡ ਚੌਂਕ ਤੇ 1.5 ਲੱਖ ਜੋ 25 ਹਜ਼ਾਰ ਬੰਦਾ ਖਲੋ ਕੇ ਦੁਪਹਿਰਾ ਕੱਟ ਰਿਹਾ ਜਕਾਰਿਆਂ ਦੇ ਪਿਆਰ ਦੇ ਨਾਲ ਜਗ੍ਹਾ ਹੀ ਨਹੀਂ ਬਣਦੀ ਸਤਿ ਆਕਾਲ ਇੱਕ ਤਿਲ ਸੁਟਣ ਦੀ ਜਗ੍ਹਾ ਤੇ ਇੰਨੀ ਬਾਬਾ ਜੀ ਕਿਰਪਾ ਕਰ ਰਿਹਾ ਹੈ ਬਾਬਾ ਜੀ ਵਰਤ ਰਿਹਾ ਹੈ ਇਹ ਮੈਂ ਗੁਰੂ ਦੀ ਹਜ਼ੂਰੀ ਚ ਬੋਲ ਰਿਹਾ ਕੋਈ ਕੋਲੋਂ ਨਹੀਂ ਕੱਲ ਮੈਂ ਭਲਾਈ ਕੇ ਅੰਦਰ ਆ ਸਾਂ ਜੈਪੁਰ ਤੋਂ ਸੰਗਤ ਆਈ ਅੱਠ ਨੌ ਸਰੀਰ ਜੈਪੁਰ ਤੋਂ ਚਾ ਬਣੀ ਸ਼ਿਕਾਇਆ ਮੈਂ ਕਿਹਾ ਕਿਵੇਂ ਆਏ ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ ਪੰਜ ਦੁਪਹਿਰੇ ਕੱਟੇ ਸੀ ਬਾਬਾ ਜੀ ਨੇ ਕੰਮ ਫਤਿਹ ਕਰਤਾ ਜਿਹੜਾ ਦੁੱਖ ਸੀ ਖਤਮ ਹੋ ਗਿਆ ਅੱਜ 6ਵਾਂ ਦੁਪਹਿਰਾ ਸਾਰੇ ਕੱਟਣ ਆਏ ਆ ਸ਼ੁਕਰਾਨੇ ਅੰਦਰ ਉਸ ਤੋਂ ਬਾਅਦ ਜੋਧਪੁਰ ਜੋਧਪੁਰ ਤੋਂ ਪੰਜ ਛੇ ਸਰੀਰ ਆਏ ਮੈਂ ਕਿਹ ਕਿੱਧਰ ਆਏ ਕਹਿੰਦੇ ਦੁਪਹਿਰਾ ਐਡਾ ਮਨ ਖੁਸ਼ ਮੈਂ ਕਿਹਾ ਬਾਬਾ ਦੀਪ ਸਿੰਘ ਕਿੱਥੇ ਕਮਾਈਆਂ ਕੀਤੀਆਂ ਜੇ ਜਿਹੜਾ ਜਿਹੜਾ ਵੀ ਤੁਹਾਡੇ ਦਰ ਤੇ ਚਪੈਰੇ ਕਰਕੇ ਅਰਦਾਸਾਂ ਕਰਦਾ ਇੰਜ ਲੱਗਦਾ ਬਾਬਾ ਜੀ ਆਸਣ ਤੋਂ ਉੱਠ ਕੇ ਉਹਦੇ ਘਰ ਜਾ ਕੇ ਇੱਕ ਇੱਕ ਦਾ ਕਾਰਜ ਆਪ ਸਵਾਰ ਨੇ ਜਕਾਰ ਆਵਿਓ ਗੱਜ ਕੇ ਪਿਆ ਬੋਲੇ ਆਪੇ ਹੀ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਰਧਾ ਦੀ ਲੋੜ ਹੈ ਇਹ ਪੰਕਤੀਆਂ ਪ੍ਰਤੱਖ ਸਾਹਮਣੇ ਨਜ਼ਰ ਆਉਂਦੀ ਹੈ ਅਨਹਦ ਬਾਣੀ ਪੂੰਜੀ ਸੰਤਨ ਹੱਦ ਰਾਖੀ ਪੂੰਜੀ ਜਿਵੇਂ ਬਾਜਾ ਵਾਲੇ ਨੇ ਕੁੰਜੀਆਂ ਦੇਤੀਆਂ ਬਾਬਾ ਦੀਪ ਸਿੰਘ ਜੀ ਨੂੰ ਜਿਦੀ ਮਰਜ਼ੀ ਝੋਲੀ ਭਰਦੇ ਹੋ ਗੱਜ ਕੇ ਆਖੋ ਸਤਿਨਾਮ ਆਓ ਜੀ ਸਮਾਪਤੀ ਹੈ ਕੁਝ ਸਜਣਾ ਦਾ ਵਿਚਾਰ ਇਹ ਅਰਦਾਸ ਕਰਨੀ ਚਾਹੀਦੀ ਕਈਆਂ ਦਾ ਨਹੀਂ ਅਰਦਾਸ ਕਰੋ ਕੰਮ ਜਾਇਜ਼ ਹੋਵੇ ਨਜਾਇਜ਼ ਨਾ ਹੋਵੇ ਕਿਸੇ ਦਾ ਨੁਕਸਾਨ ਨਾ ਹੋਵੇ ਮਗਰ ਬਾਣੀ ਦਾ ਪਹਿਰਾ ਲਾਇਆ ਹੋਵੇ ਰੇਗ ਲੈ ਕੇ ਮਰਿਆਦਾ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਮੇਰੀ ਸੰਗਤ ਨੂੰ ਬੇਨਤੀ ਹੈ ਤੁਸੀਂ ਵੱਡੇ ਹੋ ਮੈਂ ਕੋ ਰਾਗੀ ਬਣ ਕੇ ਨਹੀਂ ਬੈਠਾ ਤੁਹਾਡੇ ਚਰਨਾਂ ਦੀ ਖੁਸ਼ੀ ਲੈਣ ਲਈ ਮੇਰੀ ਵੀ ਫੈਲ ਲਾ ਦਿਓ ਆਪਣੇ ਵੀ ਲਾ ਦਿਓ ਇੱਕ ਵਾਰੀ ਬਾਬਾ ਜੀ ਨੂੰ ਬੇਨਤੀ ਕਰਕੇ ਸਮਾਪਤੀ ਹੈ ਜੀ ਸਾਰੇ ਕਿਰਪਾ ਕਰ ਦਿਓ ਜੀ ਦੇਖੋ ਇਹ ਪ੍ਰੋਗਰਾਮ ਆ ਰਿਹਾ ਲਾਈਵ ਤੇ ਦਾਸ ਨੇ 15 20 ਫੋਨ ਕਰਨੇ ਬਾਅਦ ਚ ਜਾ ਕੇ ਭਾਵੇਂ ਰਾਤੀ ਸਹੀ ਉਹਦੇ ਜਦ ਮੈਂ ਪੁੱਛਦਾ ਹੁਣਾ ਕਿ ਕੈਮਰੇ ਵਾਲੇ ਵੀਰ ਸਾਡੇ ਧੰਨ ਨੇ ਜਿਹੜੇ ਸਵੇਰੇ 9 ਵਜੇ ਤੋਂ ਤੁਰੇ ਹੁੰਦੇ ਅਮਰੋਸਰ ਤੋਂ 10 ਇੱਥੇ ਪਹੁੰਚ ਗਏ ਸਾਰਾ ਪ੍ਰਬੰਧ ਫਿਰ ਮੈਂ ਪੁੱਛਦਾ ਵੀ ਕੈਮਰੇ ਵਾਲੇ ਵੀਰ ਸੰਗਤ ਦੇ ਵੀ ਕੈਮਰਾ ਮਾਰਦੇ ਆ ਕਿ ਨਹੀਂ ਆਖੋ ਸਤਨਾ ਉਹ ਫਿਰ ਦੱਸਦੇ ਆ ਜੀ ਹਾਂ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ ਵਿੱਚੋਂ ਫਿਰ ਮੈਂ ਦੂਜੀ ਗੱਲ ਪੁੱਛਦਾ ਕਿ ਜਦੋਂ ਸੰਗਤ ਬੋਲਦੀ ਐ ਬੀਬੀਆਂ ਭੈਣਾ ਵੀਰ ਬੋਲਦੇ ਐ ਤੇ ਤੁਹਾਡੇ ਘਰ ਮੋਬਾਈਲ ਤੇ ਆਵਾਜ਼ ਆਉਂਦੀ ਕਿ ਨਹੀਂ ਨੈੱਟ ਨਹੀਂ ਤੇ ਜੇ ਤੁਹਾਡੀ ਆਵਾਜ਼ ਢਿੱਲੀ ਹੋਈ ਤੇ ਫਿਰ ਆਨੰਦ ਨਹੀਂ ਆਉਣਾ ਆਖੋ ਸਤਨਾ ਇੰਨਾ ਕगज ਕੇ ਬੋਲੋਗੇ ਘਰਾਂ ਚ ਲਾਈ ਬੈਠਿਆ ਲੈ ਨਾ ਪਤਾ ਲਗੇ ਕਿ ਸੰਗਤਾਂ ਕਿਵੇਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਆਪਣੀ ਫੈਲ ਆ ਰਹੀ ਹੈ ਸਾਰੇ ਫੈਲ ਲਾਇਓ ਆਪਣੇ ਅਮਲੀਵਾਰੀ ਵਿੱਚ ਜੀ ਹੁਣ ਪਹਿਲੇ ਜਦਾਂ ਫੈਲ ਆਏਗਾ ਫਿਰ ਸਾਰੀ ਸੰਗਤ ਅਰਦਾਸ ਤਬਾਈ ਚਰਨਾਂ ਵਿੱਚ ਰਚੇ but they But damn ਯਾਰੇ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਓਹ ਹੋ ਅਰਦਾਸ ਸੁਭਗਵਾ ਜੀ ਚਰਨਾ ਵਿੱਚ ਤੇਰੇ ਅਰਦਾਸ ਸੁਭਾ ਪਾ ਕੀ ਚਰਨਾ ਵਿਚ ਤੇ ਹਰਣਾ ਵਿੱਚ ਤੇ ਚਰਣਾ ਵਿੱਚ ਤੇਰੇ ਚਰਣਾ ਵਿੱਚ ਤੇਰੇ ਚਰਣਾ ਵਿੱਚ ਤੇਰੇ ਬੋਲੇ